ਸਰ, ਮੇਰਾ ਨਾਮ ਰਾਜਾ ਹੰਸਾ ਜੀ।
ਅੱਜ ਜਿਹੜੇ ਨਾਰੇ ਲਗਾਏ ਜਾ ਰਹੇ ਮੇਅਰ ਦੇ ਖਿਲਾਫ, ਕੀ ਗੱਲ ਕੀ ਹੋ?
ਸਰ, ਸਾਡੇ ਸਫਾਈ ਸੇਵਕ ਦੋ ਹਜ਼ਾਰ ਇੱਕੀ ਚ ਆਪਾਂ ਹਾਊਸ ਦੀ ਮੀਟਿੰਗ ਦੇ ਵਿੱਚ ਆਪਾਂ ਪ੍ਰੋਸੈਸ ਪਾਇਆ ਸੀ ਵੀ ਜਿਹੜੇ ਸਫਾਈ ਸੇਵਕ ਪੁਰਾਣੇ ਹੋ ਗਏ ਆ, ਇਹਨਾਂ ਨੂੰ ਸੀਨੀਅਰਤਾ ਦੇ ਆਧਾਰ ਤੇ ਪ੍ਰਮੋਸ਼ਨ ਦਿੱਤੀ ਜਾਵੇ। ਵੀ ਉਹ ਮਾਨਯੋਗ ਸਰਕਾਰ, ਆਪਾਂ ਹਾਊਸ ਦੀ ਮੀਟਿੰਗ ਮਤਾ ਪਾ ਕਰ ਲਿਆ, ਮਾਨਯੋਗ ਸਰਕਾਰ ਨੇ ਵੀ ਉਸ ਨੂੰ ਬੜਾਪਾ ਦਿੱਤਾ ਵੀ ਉਸ ਜਿਹੜੇ ਆਰਡਰ ਆਪਾਂ ਹਾਊਸ ਦੀ ਮੀਟਿੰਗ ਮਤਾ ਪਾਇਆ, ਉਹਨਾਂ ਨੇ ਇਹਨਾਂ ਨੂੰ ਤਰੱਕੀ ਦਾ ਮੌਕਾ ਦਿੱਤਾ ਤੇ ਉਹਨਾਂ ਨੂੰ ਕਿਹਾ ਵੀ ਆਪਣੇ ਕਾਰਪੋਰੇਸ਼ਨ ਨੇ ਇਹਨਾਂ ਨੂੰ ਤਰੱਕੀ ਦਿੱਤੀ ਜਾਵੇ। ਤੇ ਉਹਨਾਂ ਨੇ ਡੇਢ ਸਾਲ ਹੋ ਗਿਆ ਸਾਨੂੰ ਇਹ ਬਾਰ-ਬਾਰ ਕਦੀ ਮੇਅਰ ਸਾਹਿਬ ਕੋ, ਕਦੀ ਕਮਿਸ਼ਨਰ ਮੈਡਮ ਕੋ, ਕਦੀ ਕਿਸੇ ਕੋ, ਕਿਸੇ ਕੋ, ਵੀ ਇਹਨਾਂ ਨੂੰ ਜਿਹੜੀ ਪ੍ਰਮੋਸ਼ਨ ਇਹਨਾਂ ਦੀ ਤਰੱਕੀ ਹੋ ਗਈ ਪਈ ਹੈ, ਇਹਨਾਂ ਨੂੰ ਸਾਡੇ ਸੁਪਰਵਾਈਜ਼ਰਾਂ ਨੂੰ ਤਰੱਕੀ ਦਿੱਤੀ ਜਾਵੇ। ਤੇ ਤਕਰੀਬਨ ਸਾਡੇ ਸਫਾਈ ਸੇਵਕਾਂ ਤੇ ਸਾਡੇ ਵਾਲਮੀਕੀ ਸਮਾਜ ਦੇ ਨਾਲ ਧੱਕਾ ਹੁੰਦਾ ਆ ਰਿਹਾ ਬਾਈ। ਜਿਹੜੇ ਸਫਾਈ ਸੇਵਕ ਦੀ ਤਰੱਕੀ ਹੈ ਬਣਦੀ ਆ, ਉਹ ਸਾਨੂੰ ਨਹੀਂ ਦਿੱਤੀ ਜਾ ਰਹੀ। ਫਿਰ ਇਹਨਾਂ ਨੇ ਹਾਰ ਥੱਕ ਗਏ ਮੁਲਾਜ਼ਮਾਂ ਨੇ, ਅੱਕ ਦੁੱਕ ਕੇ ਕੋਰਟ ਦੇ ਵਿੱਚ ਇਹਨਾਂ ਨੇ ਆਪਣਾ ਕੇਸ ਲਾਤਾ ਔਰ ਮਾਨਯੋਗ ਕੋਰਟ ਨੇ ਵੀ ਆਪਣਾ ਫੈਸਲਾ ਦਿੱਤਾ ਵੀ ਇਹਨਾਂ ਦੇ ਬਣਦੇ ਆਰਡਰ ਇਹਨਾਂ ਨੂੰ ਤਿੰਨ ਮਹੀਨੇ ਦੇ ਵਿੱਚ ਇਹਨਾਂ ਦੇ ਜਿਹੜੇ ਬਣਦੇ ਆਰਡਰ ਦਿੱਤੇ ਜਾਣ। ਤੇ ਕਮਿਸ਼ਨਰ ਮੈਡਮ ਜੀ ਨੇ ਤੇ ਉਹਨਾਂ ਦੇ ਅਸਿਸਟੈਂਟ ਕਮਿਸ਼ਨਰ ਜੀ ਨੇ ਆਰਡਰ ਕਰ ਦਿੱਤੇ ਆ, ਸਾਰੇ ਸੁ- ਅਹ ਅਫਸਰਾਂ ਦੇ ਸ- ਅਫਸਰ ਸਾਹਿਬਾਨ ਦੇ ਸਾਈਨ ਹੋ ਗਏ ਆ। ਪਰ ਪਤਾ ਨਹੀਂ ਕਿਤੇ ਕਿਸ ਗੱਲੋਂ ਮੇਅਰ ਸਾਹਿਬ ਇਹਨੂੰ ਬਾਰ-ਬਾਰ ਸਾਡੇ ਆਰਡਰਾਂ ਨੂੰ ਰੋਕੀ ਜਾਂਦੇ ਆ। ਪਹਿਲਾਂ ਸਾਨੂੰ ਚੌਵੀ ਪੱਚੀ ਤਰੀਕ ਨੂੰ ਉਹਨਾਂ ਨੇ ਬੁਲਾਇਆ ਸੀਗਾ, ਟਾਈਮ ਦਿੱਤਾ ਤੇਈ ਤਰੀਕ ਨੂੰ। ਤੇਈ ਤਰੀਕ ਨੂੰ ਸਾਨੂੰ ਚਾਰ ਵਜੇ ਦਾ ਟਾਈਮ, ਪਹਿਲਾਂ ਗਿਆਰਾਂ ਵਜੇ ਆਪਾਂ ਆਏ ਮੇਅਰ ਸਾਹਿਬ ਕੋਲ ਤੇ ਕਹਿੰਦੇ ਤੁਹਾਨੂੰ ਸ਼ਾਮੀ ਚਾਰ ਵਜੇ ਤੁਹਾਡੇ ਜਿਹੜੇ ਸਫਾਈ ਸੇਵਕ ਹੈ- ਮੇਡ ਹੈਗੇ ਆ, ਉਹਨਾਂ ਨੂੰ ਆਪਾਂ ਚਾਰ ਵਜੇ ਆਰਡਰ ਦੇ ਦੇਣੇ ਆ। ਆਪਾਂ ਸਾਰੇ ਸਫਾ- ਮੇਡ ਆ ਗਏ, ਇਹਨਾਂ ਦੇ ਸਾਰੇ ਆ ਗਏ, ਸਰ ਰਿਸ਼ਤੇਦਾਰ ਵੀ ਆ ਗਏ ਵੀ ਚਲੋ ਇਹਨਾਂ ਨੂੰ ਅਹ, ਤਰੱਕੀ ਦਾ ਮੌਕਾ ਮਿਲਣਾ, ਆਰਡਰ ਮਿਲਣੇ ਆ। ਚਾਰ ਵਜੇ ਤਕਰੀਬਨ ਪਤਾ ਨਹੀਂ ਜੀ ਮੇਅਰ ਸਾਹਿਬ ਨੇ ਫੋਨ ਕੀਤਾ ਵੀ ਇਹਨਾਂ ਨੂੰ ਆਰਡਰ ਆਪਾਂ ਨਹੀਂ ਦੇਣੇ, ਵੀ ਆਪਾਂ ਪੱਚੀ ਅਹ ਛੱਬੀ ਤਰੀਕ ਨੂੰ ਆਰਡਰ ਦੇਵਾਂਗੇ ਇਹਨਾਂ ਨੂੰ, ਛੱਬੀ ਤਰੀਕ ਗਿਆਰਾਂ ਵਜੇ ਤਕਰੀਬਨ ਜੀ। ਚਲੋ ਸਾਨੂੰ ਨਹੀਂ ਪਤਾ ਕਿੰਨਾ ਕੁ ਦਵਾਣੇ ਸੀਗੇ, ਵੀ ਕਹਿੰਦੇ ਜੀ ਜਿੰਪਾ ਜੀ ਦੀ ਸਿਹਤ ਖਰਾਬ ਹੋ ਗਈ। ਆਪਾਂ ਚਲੋ ਉਹਨਾਂ ਦਾ ਵੀ ਇਹ ਜ- ਇੱਕ ਵਾਰੀ ਮੌਕਾ ਦਿੱਤਾ ਵੀ ਚਲੋ ਕੋਈ ਗੱਲ ਨਹੀਂ, ਸਿਹਤ ਖਰਾਬ ਹੋ ਸਕਦੀ ਹੈ ਤਕਰੀਬਨ ਬੰਦੇ ਦੀ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਚਲੋ ਗਿਆਰਾਂ ਵਜੇ ਵੀ ਚਲੋ ਆਪਾਂ ਤਾਂ ਇਹ ਕਿਹਾ ਵੀ ਜਿਹੜੇ
ਨਹੀਂ ਭਾਜੀ, ਇੱਕ ਮੈਨੂੰ ਦੱਸਿਓ, ਇੱਕ ਦੱਸਿਓ ਵੀ ਬੰਦਾ ਦੀ ਡਿਵੀਜ਼ਨ ਦਾ ਕੀ ਮਤਲਬ ਆ?
ਹਾਂਜੀ, ਇਹ ਤਾਂ ਤੁਹਾਡੀ ਸਰ ਗੱਲ ਬਿਲਕੁਲ ਸਹੀ ਆ।
ਵੀ ਜੋ ਆਪਾਂ ਮੇਅਰ ਸਾਹਿਬ ਨੂੰ, ਆਪਾਂ ਕਾਰਪੋਰੇਸ਼ਨ ਦੀ ਮਾਂ ਵਾ, ਮੇਅਰ ਵਾ, ਚਲੋ ਕੋਈ ਗੱਲ ਨਹੀਂ, ਸਰਕਾਰ ਦਾ ਹੈਗਾ।
ਮੇਅਰ ਤਾਂ ਇਹਦੇ ਨੋਮੀਨੇਟਡ ਪਰਸਨ ਹੈ ਜਾਂ ਕਮਿਸ਼ਨਰ ਨੇ ਜਾਂ ਡਿਪਟੀ ਕਮਿਸ਼ਨਰ ਤੁਹਾਡੇ ਮੇਅਰ ਆਪਣੇ ਦੇ ਤੇ ਹੈਗੇ ਆ, ਤੇ ਫੇਰ ਕੀ ਮਤਲਬ ਆ ਡਿਲੇ ਕਰਨ ਦਾ?
ਹਾਂਜੀ ਹਾਂਜੀ, ਅਸਿਸਟੈਂਟ ਕਮਿਸ਼ਨਰ, ਹਾਂਜੀ। ਉਹ ਤਕਰੀਬਨ ਸਾਡੇ ਨਾਲ ਮੈਡਮ, ਜਿਹੜੇ ਮੈਡਮ ਕਮਿਸ਼ਨਰ ਸਾਹਿਬ ਸੀਗੇ, ਉਹ ਚਲੇ ਗਏ ਛੁੱਟੀ ਤੇ, ਤੇ ਜਿਹੜੇ ਸਾਡੇ ਅਸਿਸਟੈਂਟ ਕਮਿਸ਼ਨਰ ਸਾਹਿਬ ਸੀ, ਉਹਨਾਂ ਦੇ ਸਾਲਾ ਜੀ ਦੀ ਡੈਥ ਹੋ ਗਈ, ਉਹ ਵੀ ਛੁੱਟੀ ਤੇ ਚਲੇ ਗਏ। ਇਸ ਕਰਕੇ ਜੋ ਜਿਹੜੇ ਆਰਡਰ ਬਣਦੇ ਆ, ਕੋਈ ਨਾ ਕੋਈ ਕਾਰਪੋਰੇਸ਼ਨ ਦਾ ਅਧਿਕਾਰੀ ਜਾਂ ਵੱਡਾ ਕੋਈ ਵੀ ਮੇਅਰ ਜਾਂ ਕੁਝ ਦੇ ਸਕਦਾ। ਇਸ ਕਰਕੇ ਜਿਹੜੇ ਸੁਪਰਡੈਂਟ ਸਾਹਿਬ ਉਹਨਾਂ ਨੇ ਕਿਹਾ ਵੀ ਆਪਾਂ ਮੇਅਰ ਸਾਹਿਬ ਦੇ ਹੱਥੋਂ ਦਵਾ ਦਿੰਦੇ ਹਾਂ ਤੁਹਾਨੂੰ ਆਰਡਰ। ਅਸੀਂ ਵੀ ਕਿਹਾ ਕੋਈ ਗੱਲ ਨਹੀਂ, ਮੇਅਰ ਸਾਹਿਬ ਦੇ ਦੇਣ ਜਿਹੜੇ ਮਰਜ਼ੀ, ਸਾਨੂੰ ਤਾਂ ਤਰੱਕੀ ਦੇ ਨਾਲ ਬ- ਹੋ ਗਿਆ ਵਾ ਜਿਹੜਾ ਵੀ ਸਾਨੂੰ ਮੇਅਰ ਸਾਹਿਬ ਦੇਣ, ਚਾਹੇ ਜਿਹੜੇ ਅਫਸਰ ਦੇਣ, ਕੋਈ ਵੀ ਦੇਣ।
ਕਿਤੇ ਪੱਕੇ ਕਰਨ ਦੇ ਵਿੱਚ ਆਮ ਆਦਮੀ ਪਾਰਟੀ ਲਾਹਾ ਤਾਂ ਨਹੀਂ ਲੈਣ ਦੇ ਚੱਕਰ 'ਚ?
ਨਹੀਂ ਸਰ, ਲਾਹਾ ਤਾਂ ਨਹੀਂ ਲੈਣਗੇ। ਸਰਕਾਰ ਨੇ ਤਾਂ ਚਲੋ ਜਿਹੜੀ ਤਰੱਕੀ ਬਣਦੀ ਸਫਾਈ ਸੇਵਕਾਂ ਦੀ, ਉਹ ਤਾਂ ਪ੍ਰਮੋਟ ਕਰਕੇ ਘੱਲ ਦਿੱਤੀ। ਚੰਡੀਗੜ੍ਹੋਂ ਉਹਨਾਂ ਨੇ ਘੱਲ ਦਿੱਤਾ ਸੀਗਾ ਵੀ ਇਹਨਾਂ ਨੂੰ ਤਰੱਕੀ ਦੇ ਦਿੱਤੀ ਜਾਵੇ। ਛੇਵੇਂ ਮਹੀਨੇ ਉਹਨਾਂ ਨੇ ਆਰਡਰ ਕੀਤੇ ਆ ਸਾਨੂੰ ਇਹ ਵੀ ਉੱਥੋਂ ਆਈ ਹੈ ਚੰਡੀਗੜ੍ਹ ਤੋਂ, ਉਹਨਾਂ ਨੇ ਬੈਟਿੰਗ ਘੱਲੀ ਹੈ ਵਾਪਸ ਵੀ ਹਾਊਸ ਦੀ ਮੀਟਿੰਗ ਮਤਾ ਪਿਆ ਸੀਗਾ ਵੀ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਜਿਹੜੀ ਤਰੱਕੀ ਬਣਦੀ ਹੈ ਸਫਾਈ ਸੇਵਕਾਂ ਦਿੱਤੀ ਜਾਵੇ ਸਰਕਾਰ।
ਕਿੰਨੇ ਮੁਲਾਜ਼ਮ ਕਿੰਨੇ ਮੁਲਾਜ਼ਮ?
ਹੈ ਜੀ, ਇਹ ਸਰ ਅੱਠ ਮੁਲਾਜ਼ਮ ਆ ਜੀ ਇਹਨਾਂ ਦੀ ਤਰੱਕੀ ਹੈ ਸਫਾਈ ਸੇਵਕਾਂ ਦੀ।
ਕਿੰਨੇ ਇਹ ਆਪਣੇ ਨੂੰ ਕੀ ਪ੍ਰੋਬਲਮ ਆ ਰਹੀ ਹੈ?
ਦਸ ਸੀਗੇ, ਦੋ ਰਿਟਾਇਰ ਹੋ ਗਏ।
ਇਹਨਾਂ ਨੂੰ ਸਰ ਬਾਰ-ਬਾਰ ਇਹ ਦੇ ਰਿਹਾ ਵੀ ਅੱਜ ਦੇ ਦੇਣੇ, ਕੱਲ੍ਹ ਦੇ ਦੇਣੇ ਆ, ਬਾਰ-ਬਾਰ ਇਹ ਧੋਖਾ ਹੋ ਰਿਹਾ ਇਹਨਾਂ ਨਾਲ ਵੀ ਅੱਜ ਅੱਜ ਬੁਲਾ ਲਿਆ, ਅੱਜ ਹੁਣ ਸੋਮਵਾਰ ਬੁਲਾ ਲਿਆ।
ਹੁਣ ਸਾਨੂੰ ਸੋਮਵਾਰ ਦਾ ਟਾਈਮ।
ਦੇਖੋ ਸੋਮਵਾਰ ਕੀ ਕਰਦੇ, ਦਿੰਦੇ ਕਿ ਆਰਡਰ ਨਹੀਂ ਦਿੰਦੇ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਸੀਨੀਅਰਟੀ ਦਾ ਮੁੱਦਾ ਹੈ ਨਾ, ਅਸੀਂ ਦੋ ਹਜ਼ਾਰ ਇੱਕੀ ਤੋਂ ਲਗਾਤਾਰ ਇਹਨਾਂ ਕੋਲ ਮੰਗ ਕਰਦੇ ਆ ਰਹੇ ਹਾਂ। ਇਹ ਦੋ ਹਜ਼ਾਰ ਵੀਹ ਚ ਮੇਅਰ ਬਣੇ ਆ, ਅਸੀਂ ਕਿਹਾ ਚਲੋ ਸਾਡੇ ਪੁਰਾਣੇ ਸਾਥੀ ਆ, ਨੋਨ ਆ, ਅਸੀਂ ਇਹਨਾਂ ਕੋਲ ਮੁਲਾਜ਼ਮਾਂ ਦੇ ਹਿੱਤ ਦਾ ਕੰਮ ਕਰਾ ਲਈਏ। ਲੇਕਿਨ ਦੋ ਹਜ਼ਾਰ ਇੱਕੀ ਤੋਂ ਲਗਾਤਾਰ ਇਹਨਾਂ ਨਾਲ ਸਟਰਗਲ ਕਰਦੇ ਹੋਏ ਅਸੀਂ ਇੱਥੇ ਤੱਕ ਪਹੁੰਚੇ। ਇਹਨਾਂ ਨੇ ਇਸ ਫਰਵਰੀ ਵਿੱਚ ਦੋ ਹਜ਼ਾਰ ਚੌਵੀ ਨੂੰ ਫਰਵਰੀ ਦੇ ਵਿੱਚ ਇਹਨਾਂ ਨੇ ਮਤਾ ਪਾ ਕੇ ਭੇਜਿਆ, ਜਿਹਦਾ ਜਵਾਬ ਛੇ ਜੂਨ ਦੋ ਹਜ਼ਾਰ ਚੌਵੀ ਨੂੰ ਡਾਇਰੈਕਟੋਰੇਟ ਨੇ ਮਤਾ ਪਾਸ ਕਰਕੇ ਭੇਜ ਦਿੱਤਾ। ਲਿਖ ਦਿੱਤਾ ਗਿਆ ਸਪਸ਼ਟ ਅੱਖਰਾਂ ਦੇ ਵਿੱਚ ਕਿ ਜਿਹੜਾ ਦਫ਼ਤਰ ਆ, ਅਥਾਰਟੀ ਆ, ਉਹ ਇਹਨਾਂ ਨੂੰ ਆਪਣੇ ਨਿੱਜੀ ਤੌਰ ਤੇ ਆਪਣੇ ਪੱਧਰ ਤੇ ਇਹਨਾਂ ਨੂੰ ਕਾਰਵਾਈ ਕਰਕੇ ਪ੍ਰਮੋਟ ਕਰ ਦਿੱਤਾ ਜਾਵੇ। ਲੇਕਿਨ ਉਸ ਤੋਂ ਬਾਅਦ ਵੀ ਇਹਨਾਂ ਨੇ ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕੀ ਆ। ਮੇਰੇ ਕੋਲ ਇੱਕ ਐਪਲੀਕੇਸ਼ਨ ਆ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ, ਆਹ ਦੇਖ ਲਈਓ ਚਾਹੇ, ਕਿਉਂਕਿ ਅਸੀਂ ਅੱਠ ਅਠਾਈ ਨੌ ਅੱਠ ਅੱਠਵੇਂ ਮਹੀਨੇ ਦੀ ਅਠਾਈ ਤਰੀਕ ਨੂੰ ਅਸੀਂ ਔਰ ਇੱਕ ਬੇਨਤੀ ਪੱਤਰ ਦਿੱਤਾ ਆਰਡਰ ਆਉਣ ਤੋਂ ਬਾਅਦ ਵੀ ਕਿ ਸਾਡੇ ਆਰਡਰ ਜਿਹੜੇ ਬਣਦੇ ਹੱਕ ਦੇ ਦਿੱਤਾ ਜਾਵੇ। ਮੇਅਰ ਸਾਹਿਬ ਦਾ ਉਸ ਵੇਲੇ ਬਿਆਨ ਸੀਗਾ ਸਾਈਨ ਕੀਤੇ ਹੋਏ ਐਪਲੀਕੇਸ਼ਨਾਂ ਦੇ ਵਿੱਚ, ਅਸੀਂ ਤਾਂ ਕੱਲ੍ਹ ਹੀ ਆਰਡਰ ਦੇ ਦੇਣੇ ਤੁਹਾਨੂੰ, ਲੇਕਿਨ ਉਹ ਕੱਲ੍ਹ ਅੱਜ ਤੱਕ ਨਹੀਂ ਆਈ। ਅਸੀਂ ਮਜਬੂਰ ਹੋ ਕੇ ਅਸੀਂ ਹਾਈ ਕੋਰਟ ਦੇ ਵਿੱਚ ਗਏ ਹਾਂ। ਉੱਨੀ ਸਤੰਬਰ ਨੂੰ ਅਸੀਂ ਐਪਲੀਕੇਸ਼ਨ ਉੱਥੇ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ। ਤੇਈ ਤਰੀਕ ਪਾਈ ਉਹਨਾਂ ਨੇ ਸਤੰਬਰ ਮਹੀਨੇ ਦੀ। ਤੇਈ ਤਰੀਕ ਨੂੰ ਮਾਨਯੋਗ ਕੋਰਟ ਹਾਈ ਕੋਰਟ ਅਦਾਲਤ ਨੇ ਸਾਡੇ ਫੇਵਰ ਦੇ ਵਿੱਚ ਆਰਡਰ ਪਾਸ ਕਰ ਦਿੱਤਾ। ਉਹਦੇ ਵਿੱਚ ਨੱਬੇ ਦਿਨ ਦਾ ਇਹਨਾਂ ਨੂੰ ਸਮਾਂ ਦਿੱਤਾ ਕਿ ਨੱਬੇ ਦਿਨ ਦੇ ਵਿੱਚ ਇਹਨਾਂ ਦੀ ਪ੍ਰਮੋਸ਼ਨ ਦੇ ਆਰਡਰ ਆ ਜਿਹੜੇ, ਇਹਨਾਂ ਨੂੰ ਪ੍ਰਮੋਟ ਕਰਕੇ ਇਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ। ਲੇਕਿਨ ਚਾਰ ਅਕਤੂਬਰ ਨੂੰ ਜਦੋਂ ਦਫ਼ਤਰ ਨੇ ਆਰਡਰ ਰਿਸੀਵ ਕੀਤੇ, ਇਹਨਾਂ ਨੇ ਉਸ ਤੋਂ ਬਾਅਦ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਇਹ ਚਾਹੁੰਦੇ ਤਾਂ ਪੰਜ ਤਰੀਕ ਨੂੰ, ਪੰਜ ਅਕਤੂਬਰ ਨੂੰ ਆਰਡਰ ਦੇ ਸਕਦੇ ਸੀ, ਪਰ ਨਹੀਂ, ਕੁਛ ਰਾਜਨੀਤਿਕ ਕਾਰਨਾਂ ਕਰਕੇ ਜਾਂ ਕੁਛ ਪਰਸਨਲੀ ਬੰਦਿਆਂ ਨੂੰ ਜਿਹੜੇ ਇਹਨਾਂ ਦੇ ਖਾਸ ਹੈਗੇ ਆ ਉਹਨਾਂ ਨੂੰ ਫਾਇਦਾ ਪਹੁੰਚਾਉਣ ਖਾਤਰ ਇਹਨਾਂ ਨੇ ਇਹ ਆਰਡਰ ਜਾਣਬੁੱਝ ਕੇ ਰੋਕੇ। ਲਾਸਟ ਅਸੀਂ ਤੁਹਾਨੂੰ ਪਤਾ ਵੀ ਇੱਥੇ ਮੰਤਰੀ ਸਾਹਿਬ ਆਏ ਸੀਗੇ ਡਾਕਟਰ ਰਵਜੋਤ ਜੀ, ਅਸੀਂ ਉਸ ਦਿਨ ਵੀ ਉਹਨਾਂ ਨੂੰ ਇਹ ਐਪਲੀਕੇਸ਼ਨ ਦਿੱਤੀ ਸੀਗੀ ਕਿ ਸਾਡੇ ਜਿਹੜੇ ਬਣਦਾ ਹੱਕ ਸਾਡੇ ਇਹਨਾਂ ਦਾ ਸਫਾਈ ਸੇਵਕਾਂ ਦਾ ਉਹ ਦਿੱਤਾ ਜਾਵੇ। ਉਹਨਾਂ ਦੀ ਸਿਫਾਰਿਸ਼ ਤੇ ਡਾਕਟਰ ਰਵਜੋਤ ਜੀ ਦੇ ਕਹਿਣ ਦੇ ਉੱਪਰ ਉਹਨਾਂ ਨੇ ਮੈਡਮ ਨੂੰ ਆਪਣੇ ਕੋਲ ਬੁਲਾ ਕੇ, ਸਪੈਸ਼ਲੀ ਸਾਨੂੰ ਵੀ ਕੋਲ ਬੁਲਾ ਕੇ ਦੱਸ ਕਿਹਾ ਵੀ ਇਹਨਾਂ ਦਾ ਬਣਦਾ ਹੱਕ ਦੇ ਦਿੱਤਾ ਜਾਵੇ। ਔਰ ਉਸ ਤੋਂ ਬਾਅਦ ਮੈਡਮ ਜੀ ਨੇ ਇਹ ਜਿਹੜੇ ਆਰਡਰ ਪਾਸ ਕਰਕੇ ਤੇਈ ਤਰੀਕ ਨੂੰ ਆਰਡਰ ਸਾਈਨ ਕਰਕੇ ਮੈਡਮ ਚਲੇ ਗਏ ਛੁੱਟੀ ਤੇ। ਨਾ ਮੈਡਮ ਸੀਗੇ, ਨਾ ਤਿਵਾੜੀ ਸਾਹਿਬ ਸੀਗੇ, ਉਹਨਾਂ ਦਾ ਚਲੋ ਘਰੇਲੂ ਪ੍ਰੋਬਲਮ ਤੁਹਾਨੂੰ ਪਤਾ ਹੀ ਹੈ। ਪਰ ਮੇਅਰ ਸਾਹਿਬ ਦਾ ਇਹ ਆਰਡਰ ਰੋਕਣ ਦਾ ਹੱਕ ਨਹੀਂ ਬਣਦਾ। ਮੇਅਰ ਸਾਹਿਬ ਹਾਈ ਕੋਰਟ ਤੋਂ ਉੱਪਰ ਨਹੀਂ ਹੈਗੇ, ਕੋਰਟ ਦੇ ਆਰਡਰ ਆ ਇਹ, ਮੇਅਰ ਸਾਹਿਬ ਇਹਦੇ ਤੋਂ ਉੱਪਰ ਨਹੀਂ ਹੈਗੇ। ਮੇਅਰ ਸਾਹਿਬ ਨੇ ਹੋਰ ਇੱਕ ਸਾਲ ਤੋਂ ਬਾਅਦ ਫਿਰ ਐਮ ਸੀ ਦਾ ਇਲੈਕਸ਼ਨ ਦੁਬਾਰਾ ਲੜਨਾ, ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੂੰ ਵੀ ਇਹਨਾਂ ਨੇ ਆਣਾ ਕਿ ਨਹੀਂ ਆਣਾ। ਲੇਕਿਨ ਹਾਈ ਕੋਰਟ ਇਹ ਮੁਲਾਜ਼ਮ ਸੱਠ ਸਾਲ ਦੀ ਉਮਰ ਤੱਕ ਇੱਥੇ ਮੁਲਾਜ਼ਮ ਆ, ਇੰਨਾ ਧੱਕਾ ਇੰਨਾ ਧੱਕਾ ਮੇਅਰ ਸਾਹਿਬ ਕਰਦੇ ਆ। ਕਦੀ ਕਹਿ ਰਹੇ ਆ ਵੀ ਅਸੀਂ ਜਿੰਪਾ ਜੀ ਕੋ ਆਰਡਰ ਦਵਾਣੇ, ਜਿੰਪਾ ਜੀ ਆਰਡਰ ਦੇਣ ਦੇ ਹੈਗੇ? ਤੁਸੀਂ ਦੱਸੋ ਉਹਨਾਂ ਨੇ ਕੁਛ ਕੀਤਾ ਇਹਦੇ ਵਿੱਚ? ਜੇ ਜਦੋਂ ਤੱਕ ਉਹ ਮੰਤਰੀ ਸੀਗੇ ਉਦੋਂ ਇਹ ਆਰਡਰ ਕਿਉਂ ਨਹੀਂ ਪਾਸ ਹੋਏ? ਇਹਨਾਂ ਨੇ ਹੱਕ ਆਪਣਾ ਲੜ ਕੇ ਲਿਆ ਵਾ। ਜਿੰਪਾ ਜੀ ਮੇਰੀ ਬੇਨਤੀ ਸੁਣਿਓ, ਇਹਨਾਂ ਨੇ ਹਾਈ ਕੋਰਟ ਦੇ ਵਿੱਚ ਪੈਸੇ ਲਗਾ ਕੇ ਇਹ ਮੁਲਾਜ਼ਮਾਂ ਨੇ, ਸਫਾਈ ਸੇਵਕਾਂ ਨੇ ਫਿਰ ਇਹ ਆਰਡਰ ਲਿਆ, ਔਰ ਇਹਦਾ ਕ੍ਰੈਡਿਟ ਕਿੱਦਾਂ ਲੈ ਲਓਗੇ ਤੁਸੀਂ? ਮੈਨੂੰ ਇਹ ਦੱਸਿਆ ਜਾਵੇ ਮੇਅਰ ਸਾਹਿਬ, ਤੁਸੀਂ ਕਦੀ ਕਹਿੰਦੇ ਜਿੰਪਾ ਜੀ ਦਊਗੇ, ਕਦੀ ਕਹਿੰਦੇ ਤੁਸੀਂ ਅਸੀਂ ਗਿਆਰਾਂ ਵਜੇ ਆਰਡਰ ਦਊਂਗੇ, ਅੱਜ ਕਹਿੰਦੇ ਤੁਸੀਂ ਸ਼ਹੀਦੀ ਦਿਵਸ ਚੱਲਦਾ। ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਵੀ ਇੱਕੀ ਤਰੀਕ ਤੋਂ ਤਾਂ ਸ਼ਹੀਦੀ ਦਿਵਸ ਸ਼ੁਰੂ ਸੀਗਾ, ਇੱਕੀ ਤਰੀਕ ਨੂੰ ਤੁਸੀਂ ਵੋਟਾਂ ਹੋਈਆਂ, ਉਦੋਂ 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 ਤੁਸੀਂ ਢੋਲ ਕਿੱਦਾਂ ਵਜਾਏ, ਉਦੋਂ ਤੁਸੀਂ ਲੱਡੂ ਕਿੱਦਾਂ ਵੰਡੇ? ਮੈਨੂੰ ਇੱਕ ਚੀਜ਼ ਦਾ ਜਵਾਬ ਤਾਂ ਦਿਓ। ਜੇ ਸ਼ਹੀਦੀ ਦਿਵਸ ਸੀਗਾ, ਮ- ਇਹ ਮੇਅਰ ਸਾਹਿਬ ਗੱਲ ਕਰਦੇ ਆ, ਪੱਤਰਕਾਰ ਜੀ ਨੇ ਗੱਲ ਕੀਤੀ ਸਾਡੇ ਬਿਰਦੀ ਜੀ ਨੇ ਕਿ ਮੇਅਰ ਸਾਹਿਬ ਇਦਾਂ ਦਾ ਕਰਕੇ ਗੱਲ ਆ। ਅਖੇ ਜੀ ਸਰਕਾਰ ਨੇ ਸਾਨੂੰ ਮਨਾ ਕਰ ਦਿੱਤੇ ਸ਼ਹੀਦੀ ਦਿਵਸ ਦੇ ਵਿੱਚ। ਸਰਕਾਰ ਬਾਕੀ ਚੀਜ਼ਾਂ ਨੇ ਮਨਾ ਕਰ ਰਹੀ, ਸਿਰਫ ਇੱਕ ਸਫਾਈ ਸੇਵਕਾਂ ਦੀ ਪ੍ਰਮੋਟ ਕਰਨ ਲਈ ਮਨਾ ਕਰ ਰਹੀ ਆ।
ਹੁਣ ਸੋਮਵਾਰ ਦਾ ਟਾਈਮ ਦਿੱਤਾ, ਹੁਣ ਕਿੱਦਾਂ ਦੇ ਰਹੇ?
ਬਹੱਤਰ ਘੰਟੇ ਦਾ ਸਮਾਂ ਦਿੱਤਾ ਜੀ ਸਾਡੇ ਪ੍ਰਧਾਨ ਜੀ ਨੇ। ਅਗਰ ਬਹੱਤਰ ਘੰਟੇ ਦੇ ਵਿੱਚ ਇਹ ਸਾਡੇ ਆਰਡਰ ਜਿਹੜੇ ਨਹੀਂ ਦਿੰਦੇ, ਸੋਮਵਾਰ ਤੋਂ ਆਪਾਂ ਪੂਰਨ ਤੌਰ ਤੇ ਕੰਮ ਬੰਦ ਕਰਾਂਗੇ। ਨਾ ਕਿ ਸਫਾਈ ਸੇਵਕ ਦਾ ਕੰਮ ਬੰਦ ਹੋਊਗਾ, ਦਫ਼ਤਰ ਦਾ ਵੀ ਟੋਟਲ ਕੰਮ ਬੰਦ ਕਰ ਦਿੱਤਾ ਜਾਊ।
ਇਹ ਲੱਗਦਾ ਨਹੀਂ ਕਿ ਖਾਮਖਾ ਦੀ ਸ਼ੋਹਰਤ ਲੈਣ ਦੇ ਵਾਸਤੇ ਇਹ ਜਿਹੜਾ ਸਾਰਾ ਕੁਝ ਲੇਟ ਕੀਤਾ ਜਾ ਰਿਹਾ ਹੈ?
ਮੈਂ ਦੇਖੋ ਪੰਡਤ ਜੀ, ਇਹ ਤਾਂ ਗੱਲ ਸਮਝਦੇ ਆ ਜੀ ਸਾਰੇ, ਦਿਖਦੇ ਪਿਆ ਵਾ ਵੀ ਇਹ ਸਿਰਫ ਤੇ ਸਿਰਫ ਕ੍ਰੈਡਿਟ ਲੈਣ ਦੀ ਗੱਲ ਵਾ। ਕੰਮ ਨਹੀਂ ਕਿਸੇ ਨੇ ਕੀਤਾ, ਲੇਕਿਨ ਕ੍ਰੈਡਿਟ ਅਸੀਂ ਲੈਣਾ ਚਾਹੁੰਦੇ ਆ। ਤੁਸੀਂ ਕੰਮ ਤਾਂ ਕਰੋ। ਇਹ ਦ- ਤੁਸੀਂ ਇਹ ਦੇਖੋ ਵੀ ਕਦੋਂ ਦੀ ਕਾਰਪੋਰੇਸ਼ਨ, ਤੁਸੀਂ ਚਾਰ ਵਾਰੀ ਐਮਸੀ ਬਣੇ ਆ, ਤੁਸੀਂ ਇਹ ਦੇਖੋ ਅੱਜ ਤੱਕ ਕਦੀ ਪ੍ਰਮੋਟ ਹੋਏ ਬੰਦੇ? ਇਹ ਸੀਨੀਅਰਟੀ ਤੁਸੀਂ ਲਾਗੂ ਕਰਵਾਈ? ਜੇ ਤੁਸੀਂ ਲਾਗੂ ਨਹੀਂ ਕਰਵਾਈ ਤਾਂ ਤੁਸੀਂ ਇਹਦਾ ਕ੍ਰੈਡਿਟ ਕਿੱਦਾਂ ਲੈਣਾ ਚਾਹੋਗੇ? ਮੈਂ ਇਹ ਪੁੱਛਣਾ ਚਾਹੁੰਦਾ ਇਹਨਾਂ ਨੂੰ।
ਬਿਲਕੁਲ ਬਿਲਕੁਲ ਤੁਸੀਂ ਆਪ ਲੜੀ ਹੈਗੀ ਹੈ।
ਸੋ ਸਾਰਿਆਂ ਦਾ ਇਹ ਜੀ ਅਸੀਂ ਆਪ ਲੜੀਏ, ਕੋਰਟ ਦੇ ਆਰਡਰ ਆ, ਅਸੀਂ ਅਸੀਂ ਕੁਝ ਨਹੀਂ ਬੋਲਦੇ ਪਏ, ਕੋਰਟ ਦੇ ਆਰਡਰ ਬੋਲਦੇ ਪਏ ਆ।
ਠੀਕ ਹੈ।